PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਹੋਲਾ ਮੁਹੱਲਾ ਨੂੰ ਸਮਰਪਿਤ ਗੁਰਦੁਆਰਾ ਤਲਵੰਡੀ ਵਿਰਕ ਤੋਂ ਸਜਾਇਆ ਗਿਆ ਨਗਰ ਕੀਰਤਨ। ਬ੍ਰਹਮ ਗਿਆਨੀ ਸੰਤ ਬਾਬਾ ਅਵਤਾਰ ਸਿੰਘ ਜੀ ਸੱਤ ਵਾਲਿਆਂ ਦੀ ਯਾਦ ਨੂੰ ਸਮਰਪਿਤ ਅਤੇ ਹੋਲੇ ਮੁਹੱਲੇ ਦੇ ਸੰਬੰਧ 'ਚ ਗੁਰਦੁਆਰਾ ਤਲਵੰਡੀ ਵਿਰਕ ਨਹਿਰ ਕੰਢੇ ਤੋਂ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਇਆ ਗਿਆ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤਲਵੰਡੀ ਵਿਰਕ ਕੰਢੇ ਨਹਿਰ ਤੋਂ ਆਰੰਭ ਹੋ ਕੇ ਬੱਬਰੀ ਨੰਗਲ, ਪੀਰ ਦੀ ਸੈਣ, ਪੁਰਾਣਾ ਧਾਰੀਵਾਲ, ਗੁਰਦੁਆਰਾ ਸ੍ਰੀ ਬੁਰਜ ਸਾਹਿਬ, ਮਾਲੀ ਸਰਾਂ, ਭੁੰਬਲੀ, ਲਾਲਪੁਰ, ਸਿੱਧਵਾਂ, ਤਿੱਬੜ, ਬਾਈਆਂ ਤੋਂ ਹੁੰਦਾ ਹੋਇਆ ਆਰੰਭਿਕ ਸਥਾਨ ਤੇ ਸਮਾਪਤ ਹੋਇਆ। ਨਗਰ ਕੀਰਤਨ ਦਾ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਸਮੇਤ ਪੁਰਾਣਾ ਧਾਰੀਵਾਲ ਵਿਖੇ ਸੁਖਜੀਵਨ ਕੁਮਾਰ ਲਾਡੀ ਮੁਨਸ਼ੀ ਦੇ ਸਮੂਹ ਪਰਿਵਾਰ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਸ੍ਰੀ ਰੁਮਾਲਾ ਸਾਹਿਬ ਅਤੇ ਪੰਜ ਪਿਆਰਿਆਂ ਨੂੰ ਸਰੋਪਾਉ ਅਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਨੂੰ ਵੱਖ-ਵੱਖ ਪ੍ਰਕਾਰ ਦੇ ਜੂਸ ਦੇ ਲੰਗਰ ਲਗਾਏ ਗਏ। ਉਪਰੰਤ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਪਹੁੰਚਣ ਤੇ ਹੈੱਡ ਗ੍ਰੰਥੀ ਭਾਈ ਗੁਰਦੇਵ ਸਿੰਘ ਕਲਿਆਣਪੁਰ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਪੰਜ ਪਿਆਰਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਨਗਰ ਕੀਰਤਨ ਦੌਰਾਨ ਗੱਤਕਾ ਜਥਾ ਨੇ ਆਪਣੇ ਜੌਹਰ ਦਿਖਾਏ, ਜਦ ਕਿ ਢਾਡੀ ਜਥਾ ਧਰਮ ਸਿੰਘ ਭੁੰਬਲੀ ਵੱਲੋਂ ਸੰਗਤਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦੇ ਹੋਏ ਸੰਗਤਾਂ ਨੂੰ ਬਾਣੇ ਅਤੇ ਬਾਣੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਮੁੱਖ ਸੇਵਾਦਾਰ ਜਸਵਿੰਦਰ ਸਿੰਘ ਪਾਲਾ, ਪ੍ਰਬੰਧਕ ਕਮੇਟੀ ਨਿਰਮਲ ਸਿੰਘ ਸਮੇਤ ਸਮੂਹ ਮੈਂਬਰ ਕੋਟਲੀ ਸੂਰਤ ਮੱਲੀ, ਸਰਨਜੀਤ ਸਿੰਘ ਭੱਠੇ ਵਾਲੇ, ਕਵਲਜੀਤ ਸਿੰਘ ਸੋਨੂ ਸੋਹਲ, ਕਵਲਜੀਤ ਸਿੰਘ ਦੀਪੂ, ਕਸ਼ਮੀਰ ਸਿੰਘ ਗੰਗੂ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਨੇ ਨਗਰ ਕੀਰਤਨ 'ਚ ਸ਼ਮੂਲੀਅਤ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕੀਤੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਨਗਰ ਕੀਰਤਨ ਦੀਆਂ ਲਾਈਵ ਤਸਵੀਰਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹੱਥਾਂ ਦੇ ਵਿੱਚ ਸ਼ੋਭਦੇ ਖੰਡੇ ਦੋ ਧਾਰੇ, ਬਾਣੀ ਪੜ੍ਹਦੇ ਆਉਣ ਗੁਰੂ ਦੇ ਪੰਜ ਪਿਆਰੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਆਸੀਸ ਨਿਵਾਈਏ।
ਬੋਲੇ ਸੋ ਨਿਹਾਲ।
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ, ਸੰਗਤ ਗਾਵੇ। ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ, ਸੰਗਤ ਗਾਵੇ। ਸਤਿਗੁਰੂ ਦੇ ਚਰਨੀ।
ਹਾਂਜੀ, ਦੱਸ ਦਿਓ ਜੀ, ਅੱਜ ਇਹ ਨਗਰ ਕੀਰਤਨ ਸਜਾਇਆ ਗਿਆ ਵਾ, ਕਿੱਥੋਂ ਸਜਾਇਆ ਗਿਆ ਤੇ ਕਿਹੜੇ ਸਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ?
ਇਹ ਜੀ ਹਰ ਸਾਲ ਹੋਲੇ ਮਹੱਲੇ ਦੇ ਸਬੰਧ ਵਿੱਚ ਸੰਤ ਬਾਬਾ ਅਵਤਾਰ ਸਿੰਘ ਛੱਤ ਵਾਲੇ ਮਹਾਂਪੁਰਖਾਂ ਦੇ ਤਪ ਸਥਾਨ ਤਲਵੰਡੀ ਵਿਰਕ ਤੋਂ, ਉੱਥੋਂ ਸ਼ੁਰੂ ਹੁੰਦਾ ਜੀ ਇਹ। ਉੱਥੋਂ ਹੋ ਕੇ ਮੁੜ ਕੇ ਬੱਬਰੀ, ਪੀਰ ਦੀ ਸੈਨ, ਫਿਰ ਆ ਬੁਰਜ ਸਾਹਿਬ, ਗੁਰਦੁਆਰਾ ਸਾਹਿਬ, ਫਿਰ ਉਸ ਤੋਂ ਗਾਂਹ ਫਿਰ ਮਾਲੀ ਸਰਾਂ, ਭੁੰਬਲੀ, ਤੇ ਭੁੰਬਲੀ ਤੋਂ ਗਾਂਹ ਫਿਰ ਅੱਗੇ ਤਿੱਬੜ, ਤਿੱਬੜ ਤੋਂ ਗਾਂਹ ਸਿੱਧਵਾਂ, ਸਿੱਧਵਾਂ ਤੋਂ ਗਾਂਹ ਫਿਰ ਅੱਗੇ ਇਹ ਵਾਪਸ ਬਾਈਆਂ ਦੇ ਵਿੱਚੋਂ ਦੀ ਵਾਪਸ ਇਹ ਤੇ ਤਲਵੰਡੀ ਵਿਰਕ ਨਹਿਰ ਦੇ ਕੰਢੇ ਜਿੱਥੇ ਮਹਾਂਪੁਰਖਾਂ ਨੇ ਤਪ ਕੀਤਾ, ਉੱਥੇ ਜਾ ਕੇ ਸਮਾਪਤੀ ਹੋਣੀ ਹੈ। ਹਰ ਸਾਲ ਹੋਲੇ ਮਹੱਲੇ ਸੰਬੰਧ ਵਿੱਚ ਮਹਾਂਪੁਰਖਾਂ ਦੇ ਉਹਨਾਂ ਨੇ ਆਪਣੇ ਹੱਥੀਂ ਇਹ ਕੰਮ ਇਹ ਸ਼ੁਰੂ ਕੀਤੇ ਸੀ, ਉਹਦੇ ਉੱਤੇ ਸੰਗਤਾਂ ਤੋਰਨੇ ਪਾ ਕੇ ਉੱਤੇ ਚੱਲ ਰਹੀਆਂ ਨੇ। ਸੋ ਇਸ ਖੁਸ਼ੀ ਵਿੱਚ ਇਹ ਜੋ ਇਹ ਨਗਰ ਕੀਰਤਨ ਨਿਕਲਿਆ, ਪੰਜ ਪਿਆਰਿਆਂ ਦੀ ਅਗਵਾਈ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਨਿਕਲਿਆ ਜੀ।
ਵੱਡੀ ਤਾਦਾਦ 'ਚ ਸੰਗਤਾਂ ਪਹੁੰਚੀਆਂ ਵਾ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਅਸੀਂ ਤੇ ਇਹੋ ਕਹਾਂਗੇ ਵੀ ਗੁਰੂ ਮਹਾਰਾਜ ਸਾਰੀ ਸੰਗਤਾਂ ਜਿਹੜੀਆਂ ਵਾ ਗੁਰੂ ਦੇ ਲੜ ਲੱਗ ਕੇ ਤੇ ਆਪਣਾ ਜੀਵਨ ਸਫਲਾ ਕਰਨ, ਅੰਮ੍ਰਿਤ ਛਕਣ। ਤੇ ਖਾਲਸੇ ਦੇ ਪ੍ਰਗਟ ਦਿਹਾੜੇ ਦਾ ਜੋ ਵਿਸਾਖੀ ਦਾ ਦਿਹਾੜਾ ਆ ਰਿਹਾ ਵਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਸਾਰੀਆਂ ਸੰਗਤਾਂ ਖਾਲਸੇ ਦੇ ਪ੍ਰਗਟ ਦਿਹਾੜੇ ਤੇ ਸਿੰਘ ਸੱਜ ਕੇ ਤੇ ਗੁਰੂ ਵਾਲੇ ਬਣਨ। ਤੇ ਇਹੋ ਹੀ ਸਾਡਾ ਸੰਦੇਸ਼ ਆ।
ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਤੁਰੀ ਆ, ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅਸੀਂ ਤੇ ਸੰਦੇਸ਼ ਇਹੋ ਦੇਵਾਂਗੇ ਕਿ ਸਾਰੇ ਜੋ ਨੌਜਵਾਨ ਆ ਉਹ ਗੁਰੂ ਵੱਲ ਆਉਣ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਤੇ ਆਪਣਾ ਜੀਵਨ ਸਫਲ ਕਰਨ। ਇਸ ਤੋਂ ਬਗੈਰ ਕਿਸੇ ਦਾ ਕੋਈ ਗੁਜ਼ਾਰਾ ਨਹੀਂ। ਜਿੱਥੇ ਮਰਜ਼ੀ ਦੌੜ ਲੈਣ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੇ ਲਾਗੇ ਨਹੀਂ ਲੱਗਣ ਦੇਣਾ। ਜਿੱਥੇ ਮਰਜ਼ੀ ਦੌੜ ਲਈ ਸੰਗਤ, ਗੁਰੂ ਗ੍ਰੰਥ ਸਾਹਿਬ ਹੀ ਆ ਜਿਹਨੇ ਆਪਣੀ ਗੋਦ ਵਿੱਚ ਲੈ ਕੇ ਤੇ ਉਹਨੇ ਹੀ ਭਲਾ ਕਰਨਾ। ਜੋ ਕਲਯੁਗ ਦਾ ਜੋ ਜਹਾਜ਼ ਆ, ਉਹਦੇ ਵਿੱਚ ਚੜ੍ਹ ਕੇ ਅਸੀਂ ਪਾਰ ਲੰਘ ਸਕਦੇ ਆ। ਇਹ ਸਾਡਾ ਉਤਰਾ ਪਾਰ ਤਰਾ ਨਹੀਂ ਹੋ ਸਕਦਾ। ਜਿੰਨਾ ਮਰਜ਼ੀ ਆਪਣੇ ਸਿਰ ਦੇ ਉੱਤੇ ਜਿੱਥੇ ਮਰਜ਼ੀ ਅਸੀਂ ਦੌੜ ਲਈਏ। ਸਭ ਤੋਂ ਵੱਡੀ ਅੱਜ ਦੀ ਪਾਵਰ ਗੁਰੂ ਗ੍ਰੰਥ ਸਾਹਿਬ ਆ, ਬੜੀ ਮਹਾਨ ਪਾਵਰ ਜੋ ਧਰਤੀ ਆ, ਗੁਰੂ ਅਰਜਨ ਦੇਵ ਮਹਾਰਾਜ ਦੀ ਛੋਹ ਪ੍ਰਾਪਤ ਹੈ। ਤੇ ਅਸੀਂ ਤੇ ਇਹੋ ਨੌਜਵਾਨਾਂ ਨੂੰ ਕਹਾਂਗੇ ਕਿ ਗੁਰੂ ਦੇ ਲੜ ਲੱਗ ਕੇ ਸਿੰਘ ਸੱਜਣ ਤੇ ਆਪਣਾ ਜੀਵਨ ਸਫਲਾ ਕਰਨ ਜੀ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ।